ਸ਼ਹੀਦੀ ਦਿਹਾੜੇ ਜਿਹੜੇ ਚੱਲ ਰਹੇ ਨੇ ਉਸ ਤੋਂ। ਜਿਸ ਤਰ੍ਹਾਂ ਆਪਾਂ ਦੇਖਿਆ ਕਿ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਦਿਨ ਸੀਗੇ, ਦਿਹਾੜੇ ਸੀਗੇ, ਉਹ ਪੰਜਾਬ ਸਰਕਾਰ ਨੇ ਮਨਾਏ, ਫਿਰ ਉੱਧਰੋਂ SGPC Sri Akal Takht Sahib ਉਹ ਕਮੇਟੀ ਨੇ ਆਪਣੇ ਪੱਖੋਂ ਮਨਾਏ, ਤੇ ਉਸ ਤੋਂ ਬਾਅਦ ਜਿਹੜੇ ਹੁਣ ਦਿਨ ਚੱਲ ਰਹੇ ਨੇ ਉਹਨਾਂ ਦੇ ਵਿੱਚ ਇੱਕ ਚੀਜ਼ ਵਿਲੱਖਣ ਦੇਖਣ ਨੂੰ ਮਿਲ ਰਹੀ ਹੈ ਕਿ ਜਦੋਂ ਕੋਈ ਇਸ ਤਰ੍ਹਾਂ ਦਾ ਮੌਕਾ ਹੁੰਦਾ ਹੈ ਤੇ ਹਰਿਆਣੇ ਦੇ CM ਸਾਹਿਬ ਸੈਣੀ ਸਾਹਿਬ ਉਹ ਕਈ ਵਾਰੀ ਇੱਥੇ ਪੰਜਾਬ ਦੇ ਵਿੱਚ ਹੁੰਦੇ ਨੇ। ਕੀ ਕਾਰਨ ਹੁੰਦਾ ਹੈ, ਸ਼ਰਧਾ ਦੇ ਨਾਲ ਹੁੰਦੇ ਨੇ ਜਾਂ ਸਿਆਸਤ ਦੇ ਕਰਕੇ ਹੁੰਦੇ ਨੇ? ਤੇ ਆਪਾਂ ਮਿੰਟੂ ਜੀ ਤੋਂ ਪੁੱਛਦੇ ਹਾਂ। ਪਰ ਮਿੰਟੂ ਜੀ, ਸੈਣੀ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਫਤਿਹਗੜ੍ਹ ਸਾਹਿਬ।
ਜੀ ਹਾਂ, ਦੇਖੋ, ਜੋ ਨਾਇਬ ਸੈਣੀ ਹੈ ਮੁੱਖ ਮੰਤਰੀ ਹਰਿਆਣਾ,
ਜੀ।
ਇਹ ਕਦੇ ਖੱਟੜ ਦੇ ਸਹਾਇਕ ਹੁੰਦੇ ਸਨ, ਖੱਟੜ ਸਾਹਿਬ ਦੇ।
ਹੂੰ
ਤੇ ਅੱਜ ਕੱਲ੍ਹ ਰਾਜਨੀਤੀ 'ਚ ਨਾ ਤੁਹਾਨੂੰ ਇਹੋ ਜਿਹੇ ਬੜੇ ਚਿਹਰੇ ਮਿਲ ਜਾਣਗੇ ਕਿ ਜਿਹੜੇ ਕਿਸੇ ਸਮੇਂ ਮਤਲਬ ਕਿ ਕਿਸੇ ਨੂੰ ਅਸਿਸਟ ਕਰਦੇ ਸੀ, ਜਿਵੇਂ ਵਕੀਲ ਸਾਹਿਬ ਹੁੰਦੇ ਆ, ਵਕੀਲ ਸਾਹਿਬ ਦੇ ਅਗਾਂਹ ਅਸਿਸਟੈਂਟ ਹੁੰਦੇ ਆ ਨਾ, ਤਾਂ ਕਈ ਵਾਰ ਉਹਨਾਂ ਦਾ ਨਾਮ ਆਪਣੇ ਮਤਲਬ ਕਿ ਸੀਨੀਅਰ ਤੋਂ ਬਹੁਤ ਵੱਡਾ ਬਣ ਜਾਂਦਾ, ਮਿਹਨਤ ਹੁੰਦੀ ਹੈ ਨਾ।
ਹੂੰ ਜੀ। ਹੂੰ ਜੀ, ਬਿਲਕੁਲ।
ਤਾਂ ਇੱਥੇ ਇਹਨਾਂ ਨੇ ਇੱਕ ਰੁਤਬਾ ਕਹਿ ਲਓ ਕਿ ਤਾਂ ਦਾ ਹਾਸਲ ਕੀਤਾ। ਤੁਸੀਂ ਦੇਖ ਲਓ ਕਿ ਨਾਇਬ ਸੈਣੀ ਅੱਜ ਵਾਕਿਆ ਹੀ ਨਾਯਾਬ ਚਿਹਰਾ ਬਣੇ ਪਏ ਨੇ।
ਹੂੰ ਬਿਲਕੁਲ।
ਹੁਣ ਜਿਹੜੀ ਗੱਲ ਆ ਅੱਗੇ ਆਪਾਂ ਕੀਤੀ ਆ ਕਿ ਦੇਖੋ ਨਾਇਬ ਸੈਣੀ ਅੱਗੇ ਵੀ ਆਏ ਨੇ, ਮਤਲਬ ਜੇ ਤੁਸੀਂ ਪੁਆਧ ਤੋਂ ਹੇਠਾਂ ਦੇਖੋਗੇ, ਇੱਧਰ ਮਾਲਵੇ ਵਾਲੀ ਸਾਈਡ ਤੱਕ, ਲਹਿਰਾ ਗਾਗਾ ਤੱਕ ਤੁਸੀਂ ਦੇਖੋਗੇ, ਇਹਨਾਂ ਨੇ ਕਈ ਆਯੋਜਨਾ 'ਚ ਹਿੱਸਾ ਲਿਆ।
ਹੂੰ ਜੀ, ਹਿੱਸਾ ਲਿਆ, ਬਿਲਕੁਲ।
ਕਿਉਂ? ਕਿਉਂਕਿ ਸੈਣੀ ਬਰਾਦਰੀ ਇੱਧਰ ਬਹੁਤ ਬੈਠੀ ਆ।
ਜੀ।
ਉਹ ਤੁਸੀਂ ਉਧਰੋਂ ਲੱਗ ਜਾਓ ਰੋਪੜ ਵਾਲੀ ਸਾਈਡ ਤੋਂ ਹੇਠਾਂ ਹੇਠਾਂ ਨਾ, ਪਟਿਆਲਾ, ਦੇਵੀਗੜ੍ਹ, ਐ ਘੁੰਮ ਕੇ ਉੱਤੋਂ ਦੀ ਆ ਕੇ ਸੈਣੀ ਬਰਾਦਰੀ ਤੁਹਾਨੂੰ ਮਿਲ ਜਾਏਗੀ।
ਹੂੰ
ਫਿਰ ਦੂਜੀ ਗੱਲ ਇਹ ਆ ਕਿ ਕੱਲ ਇਹ ਦੇਖੋ, ਇਹ ਸ਼ਰਧਾ ਆਪਣੀ ਜਗ੍ਹਾ ਹੈ, ਆਸਥਾ ਆਪਣੀ ਜਗ੍ਹਾ, ਕਿਉਂਕਿ ਆਪਾਂ ਥੋੜਾ ਜਿਹਾ ਆਪਣਾ ਹੁੰਦਾ ਹੈ ਕਿ ਅਸੀਂ ਰਾਜਨੀਤਿਕ ਵਿਸ਼ਲੇਸ਼ਣ ਜ਼ਿਆਦਾ ਕਰਦੇ ਹਾਂ।
ਹੂੰ
ਕਿਸੇ ਵੀ ਰਾਜਨੀਤਿਕ ਬੰਦੇ ਦੀ ਕੋਈ ਵੀ ਗਤੀਵਿਧੀ ਹੁੰਦੀ ਹੈ ਤਾਂ ਧਾਰਮਿਕ ਆਸਥਾ ਵੀ ਹੁੰਦੀ ਹੈ ਆਪਣੀ ਜਗ੍ਹਾ।
ਹੂੰ
ਅਸੀਂ ਕਿਸੇ ਦੀ ਆਸਥਾ ਨੂੰ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿ ਉਹ ਆਇਆ ਜੀ ਕਿਉਂ ਆਇਆ, ਤਾਂ ਉਹਨੇ ਵੋਟਾਂ ਲੈਣੀਆਂ।
ਜੀ ਜੀ।
ਹੋ ਸਕਦਾ ਕੋਈ ਬੰਦੇ ਦਾ ਆਪਣਾ ਨਿੱਜੀ ਅਕਾਦਤ ਭੇਂਟ ਕਰਨ ਦਾ ਵੀ ਕੋਈ ਇਰਾਦਾ ਹੋਵੇ, ਤਾਂ ਉਸ ਚੀਜ਼ ਨੂੰ ਆਪਾਂ ਛੱਡ ਦਈਏ।
ਹੂੰ ਜੀ।
ਪਰ ਤੁਸੀਂ ਇੱਕ ਚੀਜ਼ ਦੇਖੋ ਕਿ ਇਸ ਤੋਂ ਪਹਿਲਾਂ ਪੰਚਕੂਲਾ 'ਚ ਸਮਾਗਮ ਹੋਇਆ ਕੱਲ, ਉਹਦੇ 'ਚ ਅਮਿਤ ਸ਼ਾਹ ਜੀ ਆਉਂਦੇ ਆ, ਉਹ ਦਸਤਾਰ ਸਜਾ ਕੇ ਆਏ ਨੇ।
ਹੂੰ
ਫਿਰ ਉਹਨਾਂ ਨੇ ਸ਼ਾਇਦ ਇੱਕ ਨੌਵੇਂ ਪਾਤਸ਼ਾਹ ਬਾਰੇ ਕਿਹਾ ਕਿ ਜੇਕਰ ਉਹ ਨਾ ਹੁੰਦੇ ਤਾਂ ਸ਼ਾਇਦ ਇੱਕ ਵੀ ਹਿੰਦੂ ਨਾ ਹੁੰਦਾ ਅੱਜ।
ਹੂੰ ਜੀ।
ਇਹ ਬਹੁਤ ਵੱਡੀ ਗੱਲ ਹੈ ਸਾਹਿਬ, ਇਹ ਬਹੁਤ ਵੱਡੀ ਗੱਲ ਹੈ।
ਅਮਿਤ ਸ਼ਾਹ ਜੀ ਇਹ ਗੱਲ ਕਹਿਣ ਤੇ।
ਹਾਂਜੀ, ਦਸਤਾਰ ਪਾ ਕੇ, ਦਸਤਾਰ ਸਜਾ ਕੇ ਕੋਈ ਬੰਦਾ ਇਹ ਗੱਲ ਕਹਿੰਦਾ ਆ ਕਿ ਭਾਈ ਗੁਰੂ ਸਾਹਿਬ ਬਾਰੇ, ਤਾਂ ਇਹ ਉਹ ਬੰਦਾ ਹੈ ਜਿਹੜਾ ਇਸ ਦੇਸ਼ ਦਾ ਦੂਸਰਾ ਸਭ ਤੋਂ ਪਾਵਰਫੁਲ ਬੰਦਾ ਹੈ।
ਹੂੰ ਜੀ ਬਿਲਕੁਲ।
ਤੀਜੀ ਗੱਲ ਹੈ ਕਿ ਉੱਥੇ ਉਹਨਾਂ ਨੇ ਜੋ 84 ਪੀੜਤ ਸਨ ਉਹਨਾਂ ਦੇ ਅਗਾਂਹ ਬੱਚੇ ਬੱਚੀਆਂ ਨੂੰ ਨਿਯੁਕਤੀ ਪੱਤਰ ਵੰਡੇ ਆ।
ਹੂੰ।
ਉਹ ਤੇ ਪਹਿਲਾਂ ਵੀ ਵੰਡੇ ਜਾ ਸਕਦੇ ਸੀਗੇ।
ਜੀ।
ਫਿਰ ਐਡਾ ਵੱਡਾ ਸਮਾਗਮ, ਅਮਿਤ ਸ਼ਾਹ ਨੂੰ ਬੁਲਾਉਣਾ, 84 ਪੀੜਤਾਂ ਨੂੰ ਮੰਚ ਤੇ ਲਿਆ ਕੇ ਉਹਨਾਂ ਨੂੰ ਨਿਯੁਕਤੀ ਪੱਤਰ ਵੰਡਣੇ, ਗੁਰੂ ਸਾਹਿਬ ਦੀ ਉਸਤਤ ਕਰਨੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਕਰਨੀ, ਤਾਂ ਉਸ ਤੋਂ ਬਾਅਦ ਅਗਲੇ ਦਿਨ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਨਾਇਬ ਸੈਣੀ ਜੀ ਦਾ ਆਉਣਾ।
ਹੂੰ। ਹੂੰ। ਹੂੰ।
ਹੁਣ ਕਿਤੇ ਨਾ ਕਿਤੇ ਇੱਕ ਚੀਜ਼ ਜਿਹੜੀ ਹੈ ਜੋ ਰਾਜਨੀਤਿਕ ਤੌਰ ਤੇ ਸਾਡੇ ਲਈ ਵੱਡੀ ਖਬਰ ਬਣ ਸਕਦੀ ਆ, ਉਹ ਇਹ ਆ ਕਿ ਬਈ ਜੋ ਭਾਜਪਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅਸਪਸ਼ਟ ਸੀ ਕਿ ਯਾਰ ਪੰਜਾਬ ਨੂੰ ਸੀਰੀਅਸਲੀ ਲੈਣਗੇ ਕਿ ਨਹੀਂ ਲੈਣਗੇ, ਜੇ ਲੈਣਗੇ ਤਾਂ ਕਿਸ ਪੱਧਰ ਤੇ ਜਾ ਕੇ ਲੈਣਗੇ, ਕੀ ਕਰਨਗੇ।
ਹੂੰ। ਜੀ।
ਸਾਡੇ ਲਈ ਇੱਕ ਕਹਿ ਲਓ ਕਿ ਜਾਣਕਾਰੀ ਜਿਹੜੀ ਹੈ, ਮੈਂ ਤੁਹਾਨੂੰ ਪਿਛਲੇ ਦਿਨ ਇੱਕ ਖੁਲਾਸਾ ਕਰਕੇ ਦੱਸਿਆ ਸੀਗਾ ਕਿ ਇੱਕ ਟੈਲੀ ਸਰਵੇ ਸਟਾਰਟ ਹੋਇਆ ਹੈ।
ਜੀ।
ਟੈਲੀ ਸਰਵੇ ਸਟਾਰਟ ਹੋਇਆ ਕਿ ਅਕਾਲੀ ਭਾਜਪਾ ਗੱਠਜੋੜ ਤੁਸੀਂ ਕਿੱਦਾਂ ਦੇਖਦੇ ਹੋ ਜੀ।
ਹੂੰ।
ਹੁਣ ਇਹ ਜਿਹੜਾ ਸਰਵੇ ਸੀ, ਇਸ ਤੋਂ ਅੱਗੇ ਕਹਾਣੀ ਤੁਰ ਕੇ ਜੋ ਸਾਡੀ ਜਾਣਕਾਰੀ ਹੈ ਕਿ ਗੱਲ ਇਹਨਾਂ ਦੀ ਗੱਠਜੋੜ ਦੀ ਤੁਰ ਪਈ ਆ ਜੀ।
ਅੱਛਾ, ਲੁਕਵੀਂ ਲੁਕਵੀਂ ਅਜੇ ਤੱਕ।
ਇਹ ਵੱਡੀ ਗੱਲ ਹੈ ਜੀ, ਇਹ ਵੱਡੀ ਗੱਲ ਹੈ ਕਿ ਇਹ ਹੁਣ ਤੁਸੀਂ ਜਿਵੇਂ ਕਿਹਾ ਕਿ ਬਈ ਹਾਂਜੀ ਅਸੀਂ ਕੋਈ ਭੁੜਕ ਕੇ ਇਦਾਂ ਉਛਲ ਕੇ, ਉਹ ਜਿਵੇਂ ਹੈਗੇ ਨਾ ਕੋਈ ਕਈ ਗੈਂਡੇ ਜੇ ਹੈਗੇ ਨੇ ਇੱਥੇ ਬੈਠੇ ਗੋਦੀ ਮੀਡੀਆ 'ਚ, ਇਹ ਕਰ ਦਿਆ ਉਹ ਕਰ ਦਿਆ, ਐਸਾ ਨਹੀਂ ਹੈ।
ਹੂੰ। ਦੇਖੋ, ਬਹੁਤ ਟਾਈਮ ਦੇ ਆਪਾਂ ਇਸੇ ਤੇ ਚਰਚਾ ਕਰ ਰਹੇ ਹਾਂ।
ਤਾਂ ਮਤਲਬ ਇਹ ਰਾਜਨੀਤਿਕ ਗੱਲਾਂ ਨੇ, ਕੋਈ ਅਲੋਕਾਰੀ ਗੱਲਾਂ ਤੇ ਹੈ ਨਹੀਂ।
ਹੂੰ। ਹੂੰ।
ਬਹੁਤ ਵੱਡੇ ਚਿਹਰੇ ਆ 4-5, ਕੋਈ ਬੰਬੇ ਦਾ, ਕੋਈ ਦਿੱਲੀ ਦਾ, ਕੋਈ ਪੰਜਾਬ ਦਾ, ਉਹ ਇਸ ਵੇਲੇ ਪੁਲ ਬਣ ਰਹੇ ਨੇ। ਉਹ ਗਾਣਾ ਸੀ ਨਾ ਬੱਬੂ ਮਾਨ ਦਾ, ਮੈਂ ਇੱਕ ਪੁਲ ਹਾਂ ਤੇ ਤੂੰ ਦਰਿਆ ਹੈ।
ਹੂੰ। ਜੀ।
ਤਾਂ ਗੱਲ ਇਹ ਹੈ ਇੱਥੇ ਪੁਲ ਬਣ ਰਹੇ ਨੇ ਕੁਝ ਲੋਕ, ਗੱਲਬਾਤ ਚੱਲ ਰਹੀ ਆ ਤੇ ਭਾਜਪਾ ਨੂੰ ਵੀ ਉਮੀਦ ਹੈ, ਅਕਾਲੀਆਂ ਨੂੰ ਵੀ ਉਮੀਦ ਹੈ ਕਿ ਗੱਲ ਬਣ ਜਾਊਗੀ, ਇਹ ਗੱਲ ਬਣ ਜਾਊਗੀ।
ਹੂੰ। ਹੂੰ।
ਸੋ ਇਸ ਖਬਰ ਦਾ ਲੱਭੋ ਲਬਾਬ ਜਿਹੜਾ ਮੈਂ ਜਿਵੇਂ ਕਿਹਾ ਕਿ ਧਾਰਮਿਕ ਆਸਥਾ ਨੂੰ ਆਪਣੇ ਪੱਧਰ ਤੇ ਤੁਸੀਂ ਰਹਿਣ ਦਿਓ, ਠੀਕ ਹੈ ਜੀ, ਜੋ ਸਮਾਗਮਾਂ 'ਚ ਕੋਈ ਸ਼ਿਰਕਤ ਕਰਦਾ ਕਰੀ ਜਾਵੇ, ਪਰ ਤੁਹਾਡੇ ਲਾਇਕ ਜਿਹੜੀ ਖਬਰ ਹੈ ਇਸ ਖਬਰ ਦੇ ਵਿੱਚੋਂ ਉਹ ਇਹ ਆ ਕਿ ਭਾਜਪਾ ਨੇ ਜੇ ਸਰਗਰਮੀਆਂ ਵਿੱਢੀਆਂ ਨੇ, ਕੁਝ ਗੱਲਾਂ ਜਿਹੜੀਆਂ ਉਹ ਕਰ ਰਹੇ ਨੇ, ਹਾਲਾਂਕਿ ਜਿਹੜਾ ਪੋਸਟਰ ਵਾਲਾ ਮਾਮਲਾ ਸੀ ਉਹਦੇ 'ਚ ਭਾਰਤੀ ਜਨਤਾ ਪਾਰਟੀ ਬੈਕਫੁੱਟ ਤੇ ਗਈ ਆ, ਪਰ ਤੁਹਾਡੇ ਵਾਸਤੇ ਵੱਡੀ ਖਬਰ ਇਹੋ ਆ ਕਿ ਇਹਨਾਂ ਦੀ ਗੱਲਬਾਤ 4-5 ਬੰਦਿਆਂ ਦੇ ਥਰੂ ਚੱਲ ਪਈ ਹੈ ਜੀ।
ਹਾਂ ਬਿਲਕੁਲ। ਹੂੰ। ਇਹ ਵੱਡੀ ਆ ਬਿਲਕੁਲ। ਹੂੰ। ਚੱਲ ਰਹੀ ਹੈ ਜੀ।
ਉਹ ਹੁਣ ਗੱਲ ਨੇਪਰੇ ਚੜ੍ਹਦੀ ਹੈ, ਕਿਉਂਕਿ ਨੇਪਰੇ ਵੀ ਗੱਲ ਜਿਹੜੀ ਹੈ ਨਾ ਸਹਿਮਤੀ ਤੇ ਚੜ੍ਹਨੀ ਆ।
ਬਿਲਕੁਲ, ਕੋਈ ਸ਼ਰਤਾਂ ਬਸ਼ਰਤਾਂ ਦੋਨੋਂ ਪਾਸੇ ਹੁੰਦੀਆਂ ਨੇ ਜੀ।
ਬਿਲਕੁਲ ਸੁਖਮ ਸਾਹਿਬ, ਆਪਾਂ ਮੰਨ ਲਓ ਕੋਈ ਕੰਮ ਹੀ ਸ਼ੁਰੂ ਕਰਨਾ ਹੈ ਤਾਂ ਪਹਿਲਾਂ ਇਹ ਤੈਅ ਹੁੰਦਾ ਨਾ ਕਿ ਮੇਰਾ ਕੀ ਹੋਏਗਾ ਇਹਦੇ 'ਚ, ਮੈਂ ਲਾਉਣਾ ਕੀ ਹੈ ਤੇ ਪਾਉਣਾ ਕੀ ਹੈ, ਠੀਕ ਹੈ ਨਾ ਜੀ।
ਹੂੰ। ਜੀ ਜੀ ਜੀ। ਪਾਉਣਾ ਕੀ ਹੈ, ਬਿਲਕੁਲ। ਹੂੰ।
ਸੋ ਉਹ ਸਹਿਮਤੀ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਤੁਹਾਨੂੰ ਅੱਜ ਦੇ ਰੋਜ਼ ਦੀ ਮੈਂ ਵੱਡੀ ਇਹ ਖਬਰ ਦੇ ਦਿੰਦਾ ਕਿ 4-5 ਬੰਦੇ ਇਸ ਵੇਲੇ ਅਕਾਲੀ ਭਾਜਪਾ ਗੱਠ ਜੋੜ, ਮਤਲਬ ਕਿ ਉਹਨੂੰ ਗੱਠ ਨੂੰ ਗੰਢਣ, ਗੱਠ ਗੰਢ ਤੇ ਜੋੜ ਪੱਕਾ ਫੈਵੀਕੋਲ ਕਾ ਜੋੜ, ਇਹ ਗੰਢ ਵੱਜਦੀ ਹੈ ਕਿ ਨਹੀਂ, ਜੋੜ ਲੱਗਦਾ ਹੈ ਕਿ ਨਹੀਂ, ਇਹ ਤਾਂ ਸਮਾਂ ਦੱਸੂਗਾ।
ਹੂੰ। ਹੂੰ। ਗੰਢਣ, ਬਿਲਕੁਲ। ਜੀ। ਹੂੰ।
ਪਰ ਗੱਲਬਾਤ ਜਿਹੜੀ ਉਹ ਤੁਰ ਰਹੀ ਹੈ।
ਹੂੰ।
ਭਾਜਪਾ ਵੀ ਮੇਰੇ ਖਿਆਲ ਦੇ ਨਾਲ ਪੰਜਾਬ ਦੇ ਵਿੱਚ ਫਿਰ ਸੀਰੀਅਸਲੀ ਕੰਮ ਕਰੂਗੀ, ਕਿਉਂਕਿ ਜੇ ਗੱਠਜੋੜ ਹੋ ਗਿਆ ਫਿਰ ਉਹਨਾਂ ਨੂੰ ਹੋਏਗਾ ਕਿ ਬਈ ਅਸੀਂ ਸਰਕਾਰ ਬਣਾਉਣ ਵੱਲ ਵਧੀਏ ਤੇ ਜਿਹੜੇ ਆਪਣੇ ਬੰਦੇ ਅਸੀਂ ਵੱਧ ਤੋਂ ਵੱਧ ਜਿਤਾਈਏ।
ਹੂੰ। ਹੂੰ। ਜੀ ਜੀ।
ਪਹਿਲਾਂ ਤੇ ਵੱਧ ਤੋਂ ਵੱਧ ਟਿਕਟਾਂ ਸਾਨੂੰ ਮਿਲਣ, ਸੀਟਾਂ ਮਿਲਣ, ਫਿਰ ਵੱਧ ਤੋਂ ਵੱਧ ਬੰਦੇ ਜਿਤਾਈਏ ਤੇ ਫਿਰ ਜਿਹੜੀ ਪਾਵਰ ਸ਼ੇਅਰਿੰਗ ਹੈ ਫਿਰ ਉਹਦੇ 'ਚ ਆਪਣਾ ਇੱਕ ਵਜ਼ਨ ਰੱਖੀਏ, ਵਜੂਦ ਰੱਖੀਏ।
ਬਿਲਕੁਲ। ਜਤਾਈ। ਹੂੰ। ਜਿਸ ਤਰ੍ਹਾਂ ਮੈਨੂੰ ਜੀ ਅੰਦਾਜ਼ੇ ਸੀ, ਜੇ ਇਸ ਤਰ੍ਹਾਂ ਹੁੰਦਾ ਹੈ, ਜੇ ਲਾ ਕੇ ਆਪਾਂ ਗੱਲ ਕਰਦੇ ਹਾਂ, ਜੇ ਇਸ ਤਰ੍ਹਾਂ ਹੁੰਦਾ ਤੇ ਫਿਰ ਪੰਜਾਬ ਦਾ ਜਿਹੜਾ ਸਿਆਸੀ ਮਾਹੌਲ ਹੈ ਤੇ ਤਸਵੀਰ ਹੈ ਬਦਲ ਜਾਣੀ ਹੈ ਉਹ।
ਬਦਲੇਗਾ ਸਰ, ਡੈਫੀਨਿਟਲੀ ਬਦਲੇਗਾ, ਬਦਲੇਗਾ।
ਬਿਲਕੁਲ।
ਹੁਣ ਇਹ ਵੀ ਇੱਕ ਨਾ ਬੜਾ ਵੱਡਾ ਸਸਪੈਂਸ ਹੁੰਦਾ ਹੈ ਕਿ ਗੱਠਜੋੜ ਮਤਲਬ ਇਲੈਕਸ਼ਨ ਤੋਂ ਪਹਿਲਾਂ ਹੀ ਹੋ ਜਾਏਗਾ ਜਾਂ ਕਈ ਵਾਰ ਇਹ ਸਹਿਮਤੀ ਬਣ ਜਾਂਦੀ ਹੈ ਕਿ ਵੋਟਾਂ ਟਰਾਂਸਫਰ ਕਰਾ ਦਿਆਂਗੇ ਇੱਕ ਦੂਜੇ ਨੂੰ ਤੇ ਬਈ ਆਪਾਂ ਇਦਾਂ ਕਰਦੇ ਹਾਂ ਕਿ ਵੋਟਾਂ ਤੋਂ ਬਾਅਦ ਫਿਰ ਇਕੱਠੇ ਹੋ ਜਾਵਾਂਗੇ।
ਹੂੰ। ਜੀ।
ਹਾਲਾਂਕਿ ਇਹਦੀ ਗੁੰਜਾਇਸ਼ ਘੱਟ ਹੈ, ਪਹਿਲੇ ਵਾਲੇ ਇਮਕਾਨ ਦੀ ਗੁੰਜਾਇਸ਼ ਜ਼ਿਆਦਾ ਹੈ ਕਿ ਇਦਾਂ ਹੋ ਸਕਦਾ।
ਹੂੰ।
ਬਾਕੀ ਹੁਣ ਦੇਖੋ ਸਹਿਮਤੀ ਬਣਦੀ ਹੈ ਕਿ ਨਹੀਂ, ਪਰ ਇਹ ਗੱਲ ਮੈਂ ਤੁਹਾਡੇ ਵਾਸਤੇ ਵਿਸ਼ੇਸ਼ ਤੌਰ ਤੇ ਅੱਜ ਲੈ ਕੇ ਆਇਆ।
ਹੂੰ।
ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਸੁਪੁੱਤਰ ਬਾਰੇ ਵੀ ਪੂਰੀ ਤੁਹਾਨੂੰ ਠੋਕਵੀਂ ਜਾਣਕਾਰੀ ਦੇਵਾਂਗਾ, ਠੀਕ ਹੈ। ਮੈਂ ਕਹਿੰਦਾ ਕਿ ਐਵੇਂ ਛੱਡੋ, ਸਾਰੇ ਪਟਾਕੇ ਇੱਕੋ ਦਿਨ ਕਿਉਂ ਚਲਾਉਣੇ ਆ?
ਦੇਖ ਲਓ, ਮਨ ਹੈਗਾ ਤੇ ਅਸੀਂ ਤੇ
ਨਹੀਂ, ਅੱਜ ਮੇਰਾ ਮਨ ਨਹੀਂ ਹੈਗਾ।
ਚਲੋ ਖੈਰ, ਚਲੋ ਇੰਤਜ਼ਾਰ ਕੁਛ ਰੱਖਣਾ ਚਾਹੀਦਾ ਭਾਈ। ਉਹ ਮੈਂ ਜਿਵੇਂ ਬਰਫੀ ਦੀ ਗੱਲ ਕਰਦਾ ਨਾ ਕਿ ਬਰਫੀ ਜਿਹੜੀ ਸਕੂਲ 'ਚ ਖਾਂਦੇ ਹੁੰਦੇ ਸੀ ਤੇ ਕਈ ਵਾਰੀ ਬਚਾ ਕੇ ਵੀ ਰੱਖ ਲੈਂਦੇ ਸੀ ਵੀ ਬਾਅਦ 'ਚ ਮੁੱਕ ਨਾ ਜਾਵੇ ਕਿਤੇ।
ਹਾਂਜੀ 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 ਹਾਂਜੀ, ਮੇਰੀ ਆਦਤ ਅੱਜ ਵੀ ਹੈ ਜੀ।
ਹੂੰ।
ਮੈਨੂੰ ਜਿਹੜੀ ਬੜੀ ਮਤਲਬ ਕਿ ਸਵਾਦ ਚੀਜ਼ ਲੱਗੇ ਨਾ, ਮੈਨੂੰ ਐ ਲੱਗਦਾ ਹੁੰਦਾ ਮੈਂ ਦੂਜੇ ਡੰਗ ਖਾ ਲਵਾਂ ਯਾਰ, ਵਧਾ ਲਵਾਂ।
ਹੌਲੀ ਗਈ। ਜੀ ਜੀ। ਚਲੋ ਅਸੀਂ ਸਿਆਸਤ ਦੇ ਵਿੱਚ ਵੀ ਮਿਠਾਸ ਤੇ ਸਵਾਦ ਭਰ ਕੇ ਰੱਖਦੇ ਹਾਂ।
ਜੀ।